ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾ, ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਆ ਝੋਟੀ ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਜੀ,
ਦੂਜਾ ਸੂਆ, ਮਗਰ ਕੱਟੀ।
ਮਗਰ ਕੱਟੀ।
ਕਿੰਨੇ ਕੁ ਦਿਨਾਂ ਦਾ ਸੂਆ ਤੇ ਕਿੱਥੇ ਦੁੱਧ ਤੇ ਆ ਗਈ?
ਇਹ ਸੱਤਾਂ ਕੁ ਦਿਨਾਂ ਦੀ ਸੂਈ ਜੇ ਤੇ ਗਿਆਰਾਂ ਕਿਲੋ ਦੁੱਧ ਜੇ ਇਹਦੇ ਥੱਲੇ।
ਸੱਤਾਂ ਦਿਨਾਂ ਦੀ ਸੂਈ ਥੱਲੇ ਗਿਆਰਾਂ ਕਿਲੋ ਦੁੱਧ, ਜਿਹੜਾ ਮਰਜ਼ੀ ਭੈਣ ਭਰਾ ਕੇ ਚੋਲੇ।
ਹਾਂਜੀ ਹਾਂਜੀ ਹਾਂਜੀ, ਚੋਲੇ ਚੋਲੇ ਜੀ, ਗਿਆਰਾਂ ਤੋਂ ਵੱਧ ਹੋਊਗਾ ਬਿਲਕੁਲ, ਇੱਕ ਦਸ ਦੀ।
ਓਕੇ ਰਿਪੋਰਟ, ਰੇਟ ਬਿਲਕੁਲ ਜਾਇਜ਼ ਹਨਾ ਇਹਦਾ? ਠੀਕ ਆ। ਤੇ ਆ ਝੋਟੀ ਦੂਜਾ ਸੂਆ, ਮਗਰ ਕੱਟਾ, ਕੱਲ ਪਰਸੋਂ ਦੀ ਸੂਈ, ਤਾਜੀ ਗਿੱਲੀ ਜਮਾਂ ਹੀ।
ਦੂਜਾ ਸੂਆ, ਇਹਦੇ ਥੱਲੇ ਹਾਂਜੀ ਤਾਜੀ ਸੂਈ ਜੀ। ਹਾਂਜੀ ਹਾਂਜੀ, ਅੱਠ ਨੌ ਕਿਲੋ ਬੋਲਾ ਜੀ।
ਇਹਦੇ ਕੋਲੇ ਅੱਠ ਨੌ ਕਿਲੋ ਬੋਲਾ। ਰੇਟ ਕਰਤਾ ਉੱਡਦੀਆਂ ਜਾਣ ਵਾਲਾ ਨੱਬੇ ਹਜ਼ਾਰ ਦੀ, ਹਨਾ?
ਬਸ ਹੋਰ ਦੇ ਨੱਬੇ ਹਜ਼ਾਰ ਦੀ, ਹਾਂ ਨਾ ਹੂੰ ਕੋਈ ਪਚਾਨਵੇਂ ਲੱਖ ਨਹੀਂ, ਨੱਬੇ ਹਜ਼ਾਰ ਦੀ, ਹਾਂ ਨਾ।
ਕਿਆ ਬਾਤ, ਨੱਬੇ ਹਜ਼ਾਰ ਦੀ। ਤੇ ਆ ਆ ਗਈ ਗਊ, ਦੂਜਾ ਸੂਆ ਸੂਈ, ਮਗਰ ਵੱਛੀ, ਤੇ ਮੰਨ ਲਾ ਵੀ ਚੌਦਾਂ ਪੰਦਰਾਂ ਕਿਲੋ ਬੋਲਾ, ਚੋਣ ਸੌ ਦੀ ਸੌ, ਹਨਾ?
ਹਾਂਜੀ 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 ਹਾਂਜੀ, ਸੌ ਦੀ ਸੌ।
ਤੇ ਮੁੱਲ ਕਰਤਾ ਇਹਦਾ ਦੇਣ ਲੈਣ ਪਝੱਤਰ ਹਜ਼ਾਰ।
ਹਾਂਜੀ ਹਾਂਜੀ, ਪਝੱਤਰ ਹਜ਼ਾਰ ਰੁਪਏ
ਤਿੰਨੇ ਪਸ਼ੂਆਂ ਦੇ ਰੇਟ ਉੱਡਦੀਆਂ ਜਾਣ ਵਾਲੇ ਕਰਤੇ ਸੱਜਣੋ।
ਔਰ ਦੀਆਂ ਜਾਣ ਵਾਲਿਆਂ ਦੇ ਕਰਦੇ ਜੀ।
ਧੰਨਵਾਦ।